ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਇਸ ਸਾਲ ਕਾਫੀ ਵੱਡੇ ਏਰੀਏ ਦੇ ਵਿੱਚ ਝੋਨੇ ਦੀ ਸਿੱਧੀ ਬਿਜਾਈ ਹੋਈ ਹੈ, ਭਾਵੇਂ ਉਹ ਤਰਬੱਤਰ ਹੋਵੇ ਤੇ ਭਾਵੇਂ ਉਹ sukibijae ਹੋਵੇ। ਕਿਸਾਨ ਵੀਰ ਇੱਕ ਚੀਜ਼ ਵੱਲ ਧਿਆਨ ਦੇਣ ਕਿ ਸਿੱਧੀ ਬਿਜਾਈ ਦੇ ਵਿੱਚ ਨਦੀਨਾਂ ਦਾ ਹੱਲ ਹੋ ਜਾਂਦਾ, ਕੋਈ ਗੱਲ ਨਹੀਂ, ਆਪਾਂ ਅੱਜ ਹੀ ਵੀਡੀਓ ਕਰਦੇ ਹਾਂ ਉੱਤੇ ਵੀ। ਪਰੰਤੂ ਜੇਕਰ janglijhona ਹੋ ਗਿਆ, ਉਹਦਾ ਕੋਈ ਹੱਲ ਨਹੀਂ ਹੈਗਾ। ਤਾਂ ਆਹ ਜਿਸ ਤਰ੍ਹਾਂ ਕਿ ਤੁਸੀਂ ਇਹ ਖੇਤ ਦੇਖ ਰਹੇ ਹੋ, ਦੇਖੋ ਆਪਾਂ ਸਿਆੜ ਦੇ ਵਿੱਚ ਝੋਨਾ ਬੀਜਿਆ, ਲੇਕਿਨ ਸਿਆੜ ਤੋਂ ਬਾਹਰਲੇ ਪਾਸੇ ਜਿਹੜਾ ਝੋਨਾ ਉੱਗਿਆ ਹੋਇਆ, ਇਹ ਹੋ ਸਕਦਾ ਜੰਗਲੀ ਹੋਵੇ। ਇਹਦੀ ਪਹਿਚਾਣ ਬਾਰੇ ਤੇ ਇਹਦੇ ਬਾਰੇ ਤੁਹਾਨੂੰ ਅਵੇਅਰ ਕਰਨ ਵਾਸਤੇ, ਤੁਹਾਨੂੰ ਜਾਗਰੂਕ ਕਰਨ ਵਾਸਤੇ ਵੀਡੀਓ ਪਾਈ ਹੈ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਤੁਸੀਂ ਆਪਣਾ YouTube channel Meri kheti Mera Kisan ਜਾਂ Facebook page ਮੇਰਾ ਪੰਜਾਬ ਮੇਰਾ ਕਿਸਾਨ ਨੂੰ ਲਾਈਕ ਕਰ ਸਕਦੇ ਹੋ, ਸਬਸਕ੍ਰਾਈਬ ਕਰ ਸਕਦੇ ਹੋ, ਖੇਤੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਦੋਸਤੋ, ਕਈ ਕਿਸਾਨ ਵੀਰੇ ਕਹਿ ਰਹੇ ਕਿ ਯਾਰ ਮੈਂ ਬੀਜਿਆ ਝੋਨਾ ਅੱਠ ਕਿੱਲੋ ਸੀ, ਖੇਤ 'ਚ ਉੱਗ ਸੋਲਾਂ ਕਿੱਲੋ ਆਇਆ, ਪਿਛਲੇ ਸਾਲ ਵਾਲਾ ਉੱਗ ਆਇਆ। ਦੇਖੋ, ਪਹਿਲਾਂ ਧਿਆਨ ਰੱਖੋ ਕਿ ਇਹ ਝੋਨਾ ਕੀ ਪਿਛਲੇ ਸਾਲ ਵਾਲਾ ਹੈ ਜਾਂ ਜੰਗਲੀ ਝੋਨਾ, ਇਹ ਚੀਜ਼ ਨੂੰ ਤੁਸੀਂ ਫਾਈਨਲ ਕਰੋ। ਭਾਵੇਂ ਕਿ ਆਪਾਂ ਤੁਹਾਨੂੰ ਪਹਿਲਾਂ ਹੀ ਬੇਨਤੀ ਕੀਤੀ ਸੀ ਵੀ ਜਿੱਥੇ ਕਿਤੇ ਜੰਗਲੀ ਝੋਨੇ ਦੀ ਸਮੱਸਿਆ ਹੈਗੀ ਹੈ, ਉੱਥੇ ਪਿਛਲੇ ਸਾਲ ਦਾ ਪਹਿਲਾਂ ਪਹਿਲਾਂ ਪਾਣੀ ਲਾ ਕੇ ਉਗਾ ਲਓ, ਜਾਂ ਫਿਰ ਆਪਣੇ ਕੋਲੇ ਬਾਸਮਤੀ ਦੀਆਂ ਵੈਰਾਈਟੀਆਂ ਨੇ ਉੱਨੀ ਸੌ ਉਨਾਸੀ ਅਤੇ ਉੱਨੀ ਸੌ ਪਚਾਸੀ, ਜਾਂ ਕੁਛ ਪ੍ਰਾਈਵੇਟ ਕੰਪਨੀਆਂ ਦੀਆਂ ਵੈਰਾਈਟੀਆਂ ਆਉਂਦੀਆਂ ਜਿਹਨਾਂ ਉੱਪਰ ਆਪਾਂ ਜਿਹੜੀ ਆ ਮੇਥਾਪਾਰ ਦਵਾਈ ਜਿਹੜੀ ਹੈਗੀ ਉਹ ਕਰ ਲੈਂਦੇ ਹਾਂ, ਉਹ ਬੀਜੋ। ਪਰੰਤੂ ਜਿੱਥੇ ਤਾਂ ਤੁਸੀਂ ਉਹ ਵੈਰਾਈਟੀਆਂ ਬੀਜੀਆਂ ਉਨਾਸੀ ਪਚਾਸੀ, ਉੱਥੇ ਤਾਂ ਕੋਈ ਗੱਲ ਨਹੀਂ, ਆਪਾਂ ਸਪਰੇਅ ਕਰਾਂਗੇ, ਇਹ ਸਾਰਾ janglijhona ਖਤਮ ਹੋ ਜਾਏਗਾ। ਪਰੰਤੂ ਆਮ ਖੇਤ ਦੇ ਵਿੱਚ ਜਿੱਥੇ ਆਮ ਝੋਨਾ ਲੱਗਿਆ, ਸਿੱਧੀ ਬਿਜਾਈ ਕੀਤੀ ਹੈ, janglijhona ਖਤਮ ਨਹੀਂ ਹੋਣਾ। ਤਾਂ ਸਭ ਤੋਂ ਪਹਿਲਾਂ ਜੰਗਲੀ ਝੋਨੇ ਨੂੰ ਪਹਿਚਾਨੋ ਕਿਵੇਂ, ਆਪਾਂ ਅੱਗੇ ਆ ਸ਼ੁਰੂ ਕਰਦੇ ਹਾਂ। ਬਈ ਆਹ ਆਪਾਂ ਜਿਹੜਾ ਹੈਗਾ ਲਾਈਨਾਂ ਦੇ ਵਿੱਚ ਝੋਨਾ ਬੀਜਤਾ, ਲੇਕਿਨ ਬਹੁਤ ਸਾਰਾ ਝੋਨਾ ਲਾਈਨਾਂ ਤੋਂ ਬਾਹਰ ਉੱਗ ਆਇਆ। ਜਿਹੜਾ ਲਾਈਨਾਂ ਤੋਂ ਬਾਹਰ ਉੱਗਿਆ, ਇਹ ਜਿਹੜਾ ਹੈਗਾ ਇਹ ਜੰਗਲੀ ਝੋਨਾ ਹੋ ਸਕਦਾ ਹੈ। ਜ਼ਰੂਰੀ ਨਹੀਂ ਕਿ ਜੰਗਲੀ ਝੋਨਾ ਹੋਏਗਾ। ਇਹਦੇ ਲਈ ਆਪਣੇ ਕੋਲੇ ਕਰਨ ਦੀ ਕੰਮ ਕੀ ਹੈ? ਸਭ ਤੋਂ ਪਹਿਲਾਂ ਜੇਕਰ ਤੁਹਾਨੂੰ ਲੱਗਦਾ ਖੇਤ 'ਚ ਦੂਰੋਂ ਹੀ ਹਰਾ ਦਿਖਾਈ ਦਿੰਦਾ ਹੋਵੇਗਾ ਝੋਨਾ ਵਾਹਵਾ ਉੱਗਿਆ ਉੱਥੇ, ਤਾਂ ਉਸ ਜਗ੍ਹਾ 'ਤੇ ਜਾਓ, ਜਾ ਕੇ ਅਤੇ ਉਹਨੂੰ ਜਿਹੜਾ ਹੈਗਾ ਡੂੰਘਾ ਪੱਟੋ। ਜਿਸ ਤਰੀਕੇ ਨਾਲ ਆਹ ਮੈਂ ਇੱਕ ਕਰਦ ਜਿਹੀ ਲਈ ਹੋਈ ਹੈ ਅਤੇ ਇਹਦੇ ਨਾਲ ਆਹ ਜਿਹੜੇ ਹੈਗੇ ਆ ਸਿਆੜਾਂ ਦੇ ਵਿਚਾਲੇ ਬੂਟੇ ਖੜ੍ਹੇ ਨੂੰ ਥੱਲੇ ਡੂੰਘਾ ਪੱਟਿਆ। ਜਦੋਂ ਡੂੰਘਾ ਪੱਟੋਗੇ ਤਾਂ ਹੇਠਲੇ ਪਾਸੇ ਇਹਦੇ ਨਾਲ ਬੀ ਲੱਗਿਆ ਹੋਏਗਾ। ਇਹ ਦੇਖੋ, ਇਹ ਬੀ ਲੱਗਿਆ ਹੋਇਆ, ਇਹ ਵਾਲਾ ਬੀ ਮੈਂ ਅੱਗੇ ਧੋ ਕੇ ਤੁਹਾਨੂੰ ਦਿਖਾਉਣਾ ਹੈ। ਤਾਂ ਇਹ ਜਿਹੜਾ ਬੀ ਹੈਗਾ, ਇਹ ਆਪਣਾ ਅਲੱਗ ਕਿਸਮ ਦਾ ਹੈ। ਇਹ ਦੇਖੋ, ਜਦੋਂ ਅਸੀਂ ਇਹਨੂੰ ਧੋ ਕੇ ਦੇਖਿਆ, ਧੋ ਕੇ ਦੇਖਣ ਤੋਂ ਬਾਅਦ ਦੇ ਵਿੱਚ ਇਹਦਾ ਸਾਈਜ਼ ਦੇਖੋ ਤੁਸੀਂ ਕੀ ਹੈਗਾ ਹੈ ਕਿ ਮਧਰਾ ਜਿਹਾ ਬੀ ਇਹ ਮਧਰਾ ਜਿਹਾ ਬੀ ਹੈਗਾ, ਤਾਂ ਇਹ ਬੀ ਆਮ ਬੀ ਵਰਗਾ ਨਹੀਂ ਹੈਗਾ। ਮੈਂ ਇੱਥੇ ਤੁਹਾਨੂੰ ਆਮ ਬੀ ਰੱਖ ਕੇ ਦਿਖਾਉਣਾ ਹੈ, ਤਾਂ ਇੱਥੇ ਆਮ ਬੀ ਕਿਤੇ ਲੰਬਾ ਹੈ, ਤਾਂ ਇੱਥੋਂ ਕਨਫਰਮ ਹੋ ਗਿਆ ਕਿ ਇਹ ਬੂਟੇ ਜੰਗਲੀ ਝੋਨੇ ਦੇ ਬੂਟੇ ਹੈ, ਨਾ ਕਿ ਜਿਹੜਾ ਖੇਤ 'ਚ ਅਸੀਂ ਬੀ ਬੀਜਿਆ ਸੀ ਉਹ ਬੀ ਹੈ। ਤਾਂ ਹੁਣ ਤੁਹਾਡੇ ਕੋਲੇ ਦੇਖੋ ਕੋਈ ਵੀ ਦਵਾਈ ਨਹੀਂ ਹੈਗੀ ਜਿਹੜੀ ਜੰਗਲੀ ਝੋਨੇ ਨੂੰ ਮਾਰ ਦੇਗੀ। ਜੇ ਤੁਹਾਨੂੰ ਲੱਗਦਾ ਹੈ ਕਿ ਮੇਰੇ ਖੇਤ ਦੇ ਵਿੱਚ ਹੱਦੋਂ ਵੱਧ ਜੰਗਲੀ ਝੋਨਾ ਉੱਗਿਆ ਹੋਇਆ ਹੈ, ਤਾਂ ਸਾਡੇ ਕੋਲੇ ਕੰਮ ਇੱਕੋ ਹੀ ਹੈ ਕਿ ਖੇਤ ਵਾਹੁਣਾ ਪਏਗਾ। ਆਹ ਦੇਖੋ, ਆਹ ਬੀ ਬੀਜਿਆ ਸੀ, ਉੱਗਿਆ ਉਹ ਵਾਲਾ ਹੈ, ਸਾਨੂੰ ਖੇਤ ਵਾਹੁਣਾ ਪਏਗਾ। ਮੈਂ ਪਿਛਲੇ ਸਾਲ ਇਹ ਖੇਤ ਦੇਖਿਆ ਹੈ ਕਿ ਖੇਤ 'ਚ ਸਾਰਾ ਹੀ ਜੰਗਲੀ ਝੋਨਾ ਹੋ ਗਿਆ ਸੀ, ਹੋਰ ਕੋਈ ਬਚਿਆ ਹੀ ਨਹੀਂ ਸੀਗਾ। ਤਾਂ ਜੇ ਇਹੋ ਜਿਹੀ ਦਿੱਕਤ ਹੈ ਤਾਂ ਤੁਹਾਨੂੰ ਜਿਹੜਾ ਹੈਗਾ ਖੇਤ ਨੂੰ ਵਾਹ ਕੇ ਦੁਬਾਰਾ ਤੋਂ ਬੀਜਣਾ ਪਏਗਾ ਜਾਂ ਕੱਦੂ ਕਰਕੇ ਲਾਉਣਾ ਪਏਗਾ ਤਾਂ ਕਿ ਇਹ ਦਿੱਕਤ ਨਾ ਆਵੇ। ਇਹ ਨਾ ਹੋਵੇ ਕਿ ਇੱਕ ਮਹੀਨਾ ਤੁਸੀਂ ਦੇਖਦੇ ਰਹੋ ਤਾਂ ਬਾਅਦ 'ਚ ਪਤਾ ਲੱਗਿਆ ਕਿ ਯਾਰ ਇਹ ਤਾਂ ਸੰਘਣਾ ਹੀ ਬਹੁਤ ਹੋ ਗਿਆ ਤੇ ਅਖੀਰ 'ਤੇ ਵੱਢੋਗੇ ਸਾਰਾ ਜੰਗਲੀ ਝੋਨਾ ਨਿਕਲ ਜਾਵੇ। ਤਾਂ ਇਹਨਾਂ ਹਾਲਾਤਾਂ ਤੋਂ ਬਚਣ ਵਾਸਤੇ ਜੇ ਤੁਹਾਨੂੰ ਲੱਗਦਾ ਹੈ ਕਿ ਸਿਆੜਿਆਂ ਤੋਂ ਜਾਂ ਜਿੱਥੇ ਆਪਾਂ ਲਾਈਨ 'ਚ ਬੀਜਿਆ ਹੈਗਾ ਉਹਦੇ ਤੋਂ ਸਾਈਡ 'ਤੇ ਜਿਹੜਾ ਝੋਨਾ ਉੱਗਿਆ ਹੋਇਆ ਉਹਨੂੰ ਪੱਟ ਕੇ ਦੇਖੋ। ਜੇ ਲੱਗਦਾ ਬੂਟੇ ਗ ਦਾਣੇ ਗੱਠੇ ਨੇ, ਮਧਰੇ ਨੇ, ਤਾਂ ਉਹ ਪੱਟਣੇ ਪੈਣਗੇ। ਹਾਂ, ਵੱਖਰੀ ਗੱਲ ਹੈ ਜੇ ਅਸੀਂ ਉੱਨੀ ਸੌ ਉਨਾਸੀ, ਉੱਨੀ ਸੌ ਪਚਾਸੀ ਜਾਂ ਪ੍ਰਾਈਵੇਟ ਬੀਜ ਆਉਂਦੇ ਆ ਉਹ ਬੀਜੇ ਹੈ, ਤਾਂ ਜਿਹਦੇ ਉੱਪਰ ਆਪਾਂ ਮੇਜ਼ ਥਾਪਰ ਦਵਾਈ ਕਰ ਸਕਦੇ ਹਾਂ, ਉਹ ਕਰਕੇ ਤੁਸੀਂ ਇਹਨੂੰ ਜੰਗਲੀ ਝੋਨੇ ਨੂੰ ਮਾਰ ਸਕਦੇ ਹੋ। ਹੋਰ ਕੋਈ ਦਵਾਈ ਜੰਗਲੀ ਝੋਨੇ ਨੂੰ ਨਹੀਂ ਮਾਰੇਗੀ। ਜਿਹੜੇ ਖੇਤਾਂ 'ਚ ਜੰਗਲੀ ਝੋਨੇ ਦੀ ਸਮੱਸਿਆ ਜ਼ਿਆਦਾ ਹੋ ਗਈ ਹੈ, ਜਾਂ ਤਾਂ ਉਹਨੂੰ ਪਹਿਲਾਂ ਉਗਾਓ, ਜਾਂ ਫਿਰ ਇਹ ਗੱਲ ਹੈ ਕਿ ਉੱਨੀ ਸੌ ਉਨਾਸੀ ਜਾਂ ਉੱਨੀ ਸੌ ਪਚਾਸੀ ਵੈਰਾਈਟੀ ਬੀਜ ਕੇ ਅਤੇ ਉਹਦੇ ਲਈ ਇੱਕ ਸਪੈਸ਼ਲ ਦਵਾਈ ਆਉਂਦੀ ਹੈ, ਉਹਦੇ ਨਾਲ ਆਪਾਂ ਜੰਗਲੀ ਝੋਨਾ ਅੱਗੇ ਤੋਂ ਮਾਰ ਸਕਦੇ ਹਾਂ। ਪਰੰਤੂ ਐਤਕੀਂ ਤੁਸੀਂ ਹੁਣੇ ਧਿਆਨ ਕਰ ਲਓ, ਜੇ ਖੇਤ ਦੇ ਵਿੱਚ ਇਹਦੀਆਂ ਤੌੜੀਆਂ ਖੜ੍ਹੀਆਂ ਤਾਂ ਇਹਦਾ ਇਲਾਜ ਆਪਾਂ ਨੂੰ ਕਰਨਾ ਪਏਗਾ। ਇਹ ਨਹੀਂ ਕਿ ਆਪਾਂ ਦੋ ਮਹੀਨੇ ਬਾਅਦ ਦੇਖੀਏ, ਇਲਾਜ ਇਹਦਾ ਇਹੀ, ਇਹਨੂੰ ਵਾਹੁਣਾ ਪਏਗਾ, ਹੋਰ ਕੁਛ ਨਹੀਂ ਇਲਾਜ ਹੈਗਾ। ਜਾਂ ਤੁਸੀਂ ਇਹ ਕਹੇ ਤੁਹਾਡੇ 'ਚ ਇੰਨੀ ਹਿੰਮਤ ਹੈ ਕਿ ਤੁਸੀਂ ਇਹਨੂੰ ਪੱਟ ਕੇ ਕੱਢ ਸਕਦੇ ਹੋ, ਫਿਰ ਵੈਲ ਐਂਡ ਗੁੱਡ, ਫਿਰ ਬਹੁਤ ਵਧੀਆ ਕਿ ਇਹਨੂੰ ਜਿਵੇਂ ਹੁਣ ਆਪਾਂ ਪੱਟੀ ਜਾਣਾ ਐਂ ਕਰਕੇ ਪੱਟ ਦਿਓ ਸਾਰਾ, ਇਹ ਸਾਰਾ ਨਿਕਲ ਜਾਏਗਾ। ਪਰੰਤੂ ਮੈਨੂੰ ਪਤਾ ਸੀ ਜੰਗਲੀ ਝੋਨਾ ਹੁੰਦਾ ਉਹ ਬਹੁਤ ਵੱਡੀ ਸੰਖਿਆ 'ਚ ਹੁੰਦਾ, ਉਹਨੂੰ ਪੱਟਣਾ ਬਹੁਤ ਔਖਾ ਹੁੰਦਾ ਹੈ। ਤਾਂ ਇਹ ਚੀਜ਼ ਦਾ ਧਿਆਨ ਤੁਸੀਂ ਰੱਖੋਗੇ ਅਤੇ ਜੇ ਦਿੱਕਤ ਹੈਗੀ ਹੈ ਤਾਂ ਇਹਦੇ ਲਈ ਤੁਸੀਂ ਕੋਈ ਫੈਸਲਾ ਹੁਣੇ ਲੈ ਲਓਗੇ, ਇਸ ਚੀਜ਼ ਦਾ ਧਿਆਨ ਰੱਖਣਾ। ਮਿਹਰਬਾਨੀ ਦੋਸਤੋ, ਧੰਨਵਾਦ ਦੋਸਤੋ।